ਤੁਸੀਂ ਦੇਖ ਰਹੇ ਹੋ ਖਿਦਰਾਣੇ ਦੀ ਢਾਬ live ਵਿੱਚ ਆਪ ਸਭ ਦਾ ਸਵਾਗਤ। ਕੋਟਕਪੂਰਾ ਵਿਖੇ ਮਹੱਲਾ ਹਰਨਾਮਪੁਰਾ ਦੇ ਸਾਬਕਾ ਐਮਸੀ ਊਧਮ ਸਿੰਘ ਜੀ ਦੀ ਧਰਮ ਪਤਨੀ ਦੇ ਆਤਮ ਸੰਸਕਾਰ ਬਾਅਦ ਫੁੱਲਾਂ ਦੀ ਰਸਮ ਸਮੇਂ ਪਰਿਵਾਰ ਸਮੇਤ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਕੇ ਦਰਖਤ ਲਗਾ ਕੇ ਸੇਵਾ ਨਿਭਾਈ।
ਊਧਮ ਸਿੰਘ ਐਮਸੀ, ਸਾਬਕਾ ਐਮਸੀ ਨੇ ਸਾਡੇ ਮਹੱਲਾ ਹਰਨਾਮਪੁਰਾ ਕੋਟਕਪੂਰਾ ਦੇ। ਉਹਨਾਂ ਦੇ ਸਤਿਕਾਰਯੋਗ ਮਾਤਾ ਸੁੰਦਰ ਕੌਰ ਜੀ ਦੀ ਜਦੋਂ ਅਚਾਨਕ ਡੈਥ ਹੋਈ ਸੀ ਤਾਂ ਉਸ ਵੇਲੇ ਵੀ ਉਹਨਾਂ ਨੇ ਆਕਸੀਜਨ ਲੋਕਾਂ ਨੂੰ ਮੁਹੱਈਆ ਕਰਵਾਉਣ ਲਈ ਨਿੰਮ ਦਾ ਬੂਟਾ ਲਾਇਆ ਸੀ। ਅੱਜ ਉਹਨਾਂ ਦੀ ਧਰਮ ਪਤਨੀ ਬੀਬੀ ਅੰਮ੍ਰਿਤ ਕੌਰ, ਜਿਹੜੇ ਇੱਥੋਂ ਸੁਖਮਨੀ ਸੇਵਾ ਸੁਸਾਇਟੀ ਦੇ ਮੈਂਬਰ ਵੀ ਸਨ, ਇਸ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਨੇ ਬਹੁਤ ਸੇਵਾਵਾਂ ਨਿਭਾਈਆਂ, ਬਹੁਤ ਉੱਚੀ ਸੁੱਚੀ ਸੋਚ ਦੇ ਮਾਲਕ ਸਨ। ਉਹਨਾਂ ਦੇ ਅਚਾਨਕ ਵਿਛੋੜੇ ਕਰਕੇ ਅੱਜ ਉਹਨਾਂ ਦੇ ਜਿਹੜਾ ਅੰਗੀਠਾ ਸਾਂਭਣ ਦੀ ਰਸਮ, ਦੇਖੋ ਫੁੱਲ ਨਹੀਂ ਚੁਗੇ ਗਏ, ਉਦੋਂ ਵੀ ਨਹੀਂ ਸੀ ਫੁੱਲ ਚੁਗੇ ਗਏ, ਅੱਜ ਵੀ ਨਹੀਂ ਚੁਗੇ ਗਏ, ਅੱਜ ਵੀ ਅੰਗੀਠਾ ਸਾਂਭਿਆ ਗਿਆ। ਸੋ ਇਸ ਪਰਿਵਾਰ ਦੀ ਇਹ ਸੋਚ ਹੈ ਕਿ ਸਾਡੇ ਪਾਣੀ ਗੰਦਲੇ ਹੋ ਰਹੇ ਨੇ, ਸਾਡੇ ਪਾਣੀ ਪਲੀਤ ਹੋ ਰਹੇ ਨੇ, ਸਾਡੇ ਪਾਣੀ ਖਤਮ ਹੋ ਰਹੇ ਨੇ, ਸਾਡੇ ਪਾਣੀ ਡੂੰਘੇ ਹੋ ਰਹੇ ਨੇ। ਇਸ ਲਈ ਉਹਨਾਂ ਨੇ ਕਿਹਾ ਜਿਹੜਾ ਅੱਜ ਬੋਹੜ ਦੇ ਦਰਖਤ ਦਾ ਬੂਟਾ ਲਾਇਆ, ਇਹ ਬੋਹੜ ਦਾ ਦਰਖਤ ਜਿਵੇਂ ਉੱਥੇ ਨਿੰਮ ਦਾ ਬੂਟਾ ਦੇ ਰਿਹਾ ਆਕਸੀਜਨ, ਉਵੇਂ ਬੋਹੜ ਦਾ ਬੂਟਾ ਆਕਸੀਜਨ ਦੇਊਗਾ। ਸੋ ਜਥੇਦਾਰ ਬਾਬਾ ਕੁਲਵੰਤ ਸਿੰਘ ਚਾਣਕੀਆ ਜੀ ਇਸ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ, ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਇਸ ਬੂਟੇ ਨੂੰ ਬਹੁਤ ਵੱਡਾ ਕਰਾਂਗੇ ਤੇ ਇਹ ਬੂਟਾ ਸਦਾ ਲਈ ਆਕਸੀਜਨ ਦਿੰਦਾ ਰਹੇਗਾ। ਨਿਹਾਲ।
ਸਤਿ ਸ੍ਰੀ ਅਕਾਲ।